ਸਤਿ ਸ੍ਰੀ ਅਕਾਲ ਜੀ। ਇਹ ਆਪਣੇ ਕੋਲ ਨਾ ਇੱਕ ਵਾਸ਼ਿੰਗ ਮਸ਼ੀਨ ਆ ਗਈ। ਇਹ 'ਚ ਨਾ ਇੱਕ ਪ੍ਰੋਬਲਮ ਆਈ ਸੀਗੀ, ਮਤਲਬ ਇਹਦਾ ਜਿਹੜਾ ਉੱਪਰਲਾ ਹੁੰਦਾ ਨਾ ਇਹ ਚੱਕਰਾ, ਇਹਦੇ ਵਿੱਚ ਨਾ ਥੋੜ੍ਹੀ ਜਿਹੀ ਨਾ ਪਲੇ ਸੀ। ਪਲੇ ਖੋਲ੍ਹਣ ਚੱਕਰ ਬਾਅਦ ਮੈਂ ਸੋਚਿਆ ਇਹਦੀ ਸਰਵਿਸ ਵੀ ਕਰਨਾ। ਸਰਵਿਸ ਚੱਕਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵਾਸ਼ਿੰਗ ਮਸ਼ੀਨ ਦੀ ਪੂਰੀ ਤਰ੍ਹਾਂ ਗੰਦੀ ਹਾਲਤ ਆ ਗਈ। ਇਹ ਕਾਰਨ ਇਹ ਨਹੀਂ ਹੈਗਾ ਵੀ ਕੋਈ ਵਾਸ਼ਿੰਗ ਮਸ਼ੀਨ 'ਚ ਪ੍ਰੋਬਲਮ, ਕਾਰਨ ਆਪਣੇ ਬਰਤਨ 'ਤੇ ਵੀ ਹੋ ਸਕਦਾ। ਜਿਵੇਂ ਹੁਣ ਇਹ ਹੈਗੀ ਸੀ 8 ਕਿਲੋ ਦੀ, 8 ਕਿਲੋ ਤੋਂ ਇਹਦਾ weight ਜਦੋਂ ਵੱਧ ਪਾਵਾਂਗੇ ਤਾਂ ਇਹ ਪ੍ਰੋਬਲਮਾਂ ਸ਼ੁਰੂ ਹੋ ਜਾਣਗੀਆਂ। ਉਹ ਤੋਂ ਬਾਅਦ ਇੱਕ ਹੋਰ ਨੌਲੇਜ ਵਾਲੀ ਜ਼ਰੂਰੀ ਗੱਲ ਦੱਸਣੀ ਚਾਹੂੰਗਾ ਤੁਹਾਨੂੰ ਵੀ ਜਦੋਂ ਆਪਾਂ ਸਰਵਿਸ ਕਰਦੇ ਵਾਸ਼ਿੰਗ ਮਸ਼ੀਨ ਨੂੰ, ਤਾਂ washing machine service ਕਰਨ ਤੋਂ ਬਾਅਦ ਇਕੱਲਾ ਆਪਣਾ ਇਹ ਵਾਲਾ ਹਿੱਸਾ ਅਤੇ ਫਿਲਟਰ ਵਾਲਾ ਹਿੱਸਾ ਖੋਲ੍ਹ ਕੇ ਆਪਾਂ ਸਾਫ਼ ਕਰਦੇ ਹਾਂ। ਤਾਂ ਧਿਆਨ ਰੱਖੋ ਵੀ ਫਿਲਟਰ ਜਦੋਂ ਕਰੋਗੇ ਤਾਂ ਇਹਦੇ ਆਹ ਉੱਪਰ ਵਾਲੇ ਸਕਰੂ, ਆਹ ਵਾਲਾ, ਇਹ ਵਾਲਾ ਅਤੇ ਆਹ ਵਾਲੇ, ਇਹਦਾ ਸਕਰੂ ਖੋਲ੍ਹ ਕੇ ਇਹ ਸਾਰਾ ਰਿਮੂਵ ਹੋ ਜਾਂਦੀ ਆ। ਉਹ ਤੋਂ ਬਾਅਦ ਲੋਕਾਂ 'ਤੇ ਹੁੰਦੀ ਹੈ, ਇਹਦੇ ਸਿਰਫ ਤਿੰਨ ਨਟ ਹੀ ਹੁੰਦੇ ਨੇ, ਇੱਕ, ਦੋ, ਇੱਕ, ਤਿੰਨ, ਇੱਕ ਉਰੇ ਮੇਰੇ ਸੈਂਟਰ ਵਿੱਚ ਚਾਰ ਨਟ। ਚਾਰ ਨਟ ਖੋਲ੍ਹ ਕੇ ਇਹ ਸਾਰਾ ਆਪਣਾ ਉੱਪਰਲਾ ਪੈਨਲ ਉੱਪਰ ਖੁੱਲ੍ਹ ਜੂਗਾ। ਅਤੇ ਉੱਪਰ ਖੋਲ੍ਹਣ ਤੋਂ ਬਾਅਦ ਇੱਕ ਇਹਨੂੰ ਖੋਲ੍ਹਣ ਦੇ ਲੋਕ ਹੋਣਗੇ ਵਾਸ਼ਿੰਗ ਮਸ਼ੀਨ ਦੇ, ਆਹ ਵਾਲੇ, ਆਹ ਵਾਲੇ। ਇਹ ਹੈਗਾ ਵਾਸ਼ਿੰਗ ਮਸ਼ੀਨ ਬ੍ਰੇਕ। ਜਦੋਂ ਆਪਾਂ ਉੱਪਰ ਵਾਲਾ ਢੱਕਣ ਚੱਕਦੇ ਹਾਂ ਤਾਂ ਵਾਸ਼ਿੰਗ ਮਸ਼ੀਨ ਅਚਾਨਕ ਰੁਕ ਜਾਂਦੀ ਆ। ਇਹਨੂੰ ਇੱਕ ਬ੍ਰੇਕ ਦਾ ਕੰਮ ਕਰਦਾ ਗਾ ਮੋਟਰ ਨੂੰ ਰੋਕਣ ਦੇ ਤੌਰ 'ਤੇ। ਇੱਕ ਹੁਣ ਆਪਣਾ ਪਾਣੀ ਵਾਲੇ ਸਰਕਲ ਜਿਹੜਾ ਆਪਣਾ ਰੋਕਦਾ, ਉਹਦਾ ਇੱਕ ਸਾਕਟ ਹੁੰਦਾ, ਉਹ ਇਹਦੇ ਨਾਲ ਲੱਗਿਆ ਹੁੰਦਾ, ਆਹ ਚੀਜ਼ ਦੇ ਨਾਲ ਰਬੜ। ਕਈ ਵਾਰੀ ਕਈ ਵੀਰ ਕਹਿੰਦੇ ਨੇ ਵੀ ਸਾਡਾ ਪਾਣੀ ਖੜ੍ਹ ਨਹੀਂ ਰਿਹਾ ਮਸ਼ੀਨ 'ਚ, ਤਾਂ ਇੱਕ ਵਾਰੀ ਇਹਨੂੰ ਵੀ ਜ਼ਰੂਰ ਖੋਲ੍ਹ ਕੇ ਚੈੱਕ ਕਰੋ। ਹੁਣ ਜਦੋਂ ਮੈਂ ਇਹਦੀ ਵਾਸ਼ਿੰਗ ਮਸ਼ੀਨ ਦੀ ਸਰਵਿਸ ਕਰੀ ਤਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਇਹਦੇ ਵਿੱਚ ਹੀ ਬਹੁਤ ਕੁਛ ਫਸਿਆ ਪਿਆ ਸੀ, ਪਾਣੀ ਮਾੜਾ ਥੋੜ੍ਹਾ ਥੋੜ੍ਹਾ ਕਰਕੇ ਨਿਕਲੀ ਹੀ ਜਾ ਰਿਹਾ ਸੀ। ਇਸ ਕਰਕੇ ਆਪਾਂ ਇਹਦੀ ਸਰਵਿਸ ਕੀਤੀ ਆ। ਤਾਂ ਸਾਰੇ ਵੀਰ ਇਹ ਗੱਲ ਨੂੰ ਧਿਆਨ ਨਾਲ ਨੋਟ ਕਰੋ ਵੀ ਜਦੋਂ ਵੀ ਮਸ਼ੀਨ ਦੀ ਸਰਵਿਸ ਕਰਨੀ ਆ, ਇਹ ਨਹੀਂ ਹੈਗਾ ਵੀ ਇਕੱਲਾ ਫਿਲਟਰ ਸਾਫ਼ ਹੋ ਗਿਆ ਜਾਂ ਨੀਚੋਂ ਖੋਲ੍ਹ ਕੇ ਇੱਕ ਨਟ ਸਾਫ਼ ਹੋ ਗਿਆ, ਤਾਂ ਆਹ ਚੀਜ਼ਾਂ ਵੀ ਜ਼ਰੂਰ ਦੇਖੋ। ਹੁਣ ਆਹ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਇੰਨੀ ਗੰਦਗੀ ਇਹਦੇ ਵਿੱਚੋਂ ਨਿਕਲ ਗਈ ਵਾਸ਼ਿੰਗ ਮਸ਼ੀਨ 'ਚੋਂ। ਜਦੋਂ ਇੰਨੀ ਗੰਦਗੀ ਦੇ ਵਿੱਚ ਹੋਊਗੀ ਤਾਂ ਇਹ ਕੱਪੜਿਆਂ ਨੂੰ ਕੀ ਸਾਫ਼ ਕਰੂ, ਆਪਾਂ ਆਪ ਹੀ ਸੋਚ ਸਕਦੇ ਹਾਂ। ਸੋ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਵੀਰ ਬਣ ਕੇ। ਧੰਨਵਾਦ, thank you.